ਕਿੰਨਾ ਹਿੰਦੁਸਤਾਨ ਦੇ ਲੋਕ ਸਨ ਜਿਨ੍ਹਾਂ ਨੇ ਔਰੰਗਜ਼ੇਬ ਨੇ ਮਾਰ ਪਾਈ ਹੈ ਕਿ ਮੈਂ ਤੁਹਾਡਾ ਧਰਮ ਮਲੀਆ ਮੇਟ ਕਰ ਦੇਣਾ ਹੈ। ਜਿਨ੍ਹਾਂ ਦੇ ਸਥਾਨ ਤੇ ਬੈਠੇ ਆਏ, ਜਿਨ੍ਹਾਂ ਨੂੰ ਕਿਸੇ ਦਾ ਡਰ ਨਹੀਂ, ਭੈ ਨਹੀਂ, ਸਤਿਗੁਰੂ ਦੇ ਚਰਨਾਂ 'ਚ ਆਏ। ਮਹਾਰਾਜ, ਸਾਡਾ ਧਰਮ ਰੁੜਦਾ ਜਾ ਰਿਹਾ। ਕਿਹਾ ਜਾਓ ਕਹਿ ਦਿਓ ਔਰੰਗਜ਼ੇਬ ਬਾਦਸ਼ਾਹ ਨੂੰ ਕਿ ਸਾਡਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜੇ ਉਹ ਸਾਡਾ ਗੁਰੂ ਮੁਸਲਮਾਨ ਹੋ ਜਾਏ, ਅਸੀਂ ਸਾਰੇ ਮੁਸਲਮਾਨ ਹੋ ਜਾਵਾਂਗੇ। ਇੱਕ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਇੱਕ ਪਾਸੇ ਹਿੰਦੁਸਤਾਨ ਦਾ ਬਾਦਸ਼ਾਹ, ਇੰਨੀ ਤਾਕਤ ਸਮਰੱਥਾ ਹੈ, ਸਾਰਾ ਜ਼ੋਰ ਲਾ ਲਿਆ, ਗੁਰੂ ਸਾਹਿਬ ਨੂੰ ਡਰਾ ਨਹੀਂ ਸਕਿਆ, ਮਹਾਰਾਜ ਦੇ ਸਿੱਖਾਂ ਨੂੰ ਡਰਾ ਨਹੀਂ ਸਕਿਆ, ਭਾਵੇਂ ਉਹਨੇ ਕਿੰਨਾ ਵੱਡਾ ਜ਼ਬਰ ਕੀਤਾ ਸੰਗਤ ਜੀ। ਕਿਉਂ? ਕਿਉਂਕਿ ਸਤਿਗੁਰੂ ਸਾਹਿਬ ਤਾਂ ਨਿਰਭਉ ਦਾ ਸਰੂਪ ਆ, ਉਹਨਾਂ ਨੂੰ ਕੌਣ ਭੈ ਦੇ ਸਕਦਾ? ਸਮਾਂ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ, ਵਿਸਾਖੀ ਦਾ ਦਿਨ ਸੀ। ਟੂਕ ਮਾਤਰ ਬੇਨਤੀ ਕਰਾਂ, ਮਹਾਰਾਜ ਨੇ ਸੰਗਤਾਂ ਦਾ ਸਜਿਆ ਦਰਬਾਰ, ਕਿਹਾ ਭਾਈ ਇੱਕ ਸਿਰ ਚਾਹੀਦਾ। ਆਪਾਂ ਨੂੰ ਪਤਾ ਤੀਜੀ ਆਵਾਜ਼ ਤੇ ਭਾਈ ਦਇਆ ਰਾਮ ਉੱਠੇ, ਮਹਾਰਾਜ ਮੇਰਾ ਸਿਰ ਹਾਜ਼ਰ ਹੈ। ਕਿਉਂ ਘਰੋਂ ਲੜ ਕੇ ਆਇਆ ਭਾਈ, ਕੋਈ ਬਿਮਾਰੀ ਰੋਗ ਹੈ? ਨਹੀਂ ਸਤਿਗੁਰੂ, ਸਿਰ ਤਾਂ ਹੈ ਹੀ ਤੁਹਾਡਾ ਸੀ, ਮਾਫੀ ਰੱਖਣਾ, ਮੈਂ ਪਹਿਲੇ ਦੋ ਬਚਨਾਂ ਤੇ ਉੱਠ ਨਹੀਂ ਸਕਿਆ। ਸੱਚੇ ਪਾਤਸ਼ਾਹ ਨੇ ਕਿਹਾ ਜ਼ੁਲਮਾਂ ਦੇ ਨਾਲ, ਮੁਗਲਾਂ ਨਾਲ, ਦੁਸ਼ਟਾਂ ਨਾਲ ਜੰਗ ਕਰੇਂਗਾ? ਕਹਿੰਦਾ ਮਹਾਰਾਜ ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਨਹੀਂ ਮਹਾਰਾਜ, ਅਸੀਂ ਨਹੀਂ ਲੜ ਸਕਦੇ, ਅਸੀਂ ਤਾਂ ਚਿੜੀ ਵੀ ਉੱਡੇ ਡਰ ਜਾਂਦੇ ਐ, ਸਾਡੇ ਕੋਲ ਮਹਾਰਾਜ ਤਾਂ ਕਦੀ ਨੰਗੀ ਕਰਦ ਨਹੀਂ ਫੜੀ, ਡਰਦੇ ਆ। ਮਹਾਰਾਜ ਕਹਿੰਦੇ ਅੱਛਾ। ਪੰਜਾਂ ਨੂੰ ਅੰਦਰ ਲੈ ਕੇ ਗਏ, ਸੀਸ ਧੜ ਨਾਲੋਂ ਵੱਖ ਕੀਤੇ, ਸਤਲੁਜ ਦਾ ਜਲ ਲਿਆ, ਸਰਬਲੋਹੇ ਦਾ ਬਾਟਾ ਖੰਡਾ ਲੈ ਕੇ ਅੰਮ੍ਰਿਤ ਪਾਨ ਕਰਵਾਇਆ, ਮੁੜ ਸੁਰਜੀਤ ਕੀਤਾ, ਤਿਆਰ ਪ੍ਰਤਿਆਰ ਕਰਕੇ ਸਟੇਜ ਤੇ ਲਿਆਏ। ਭਾਈ ਦਇਆ ਰਾਮ ਭਾਈ ਦਇਆ ਸਿੰਘ ਬਣ ਕੇ ਕਹਿੰਦਾ ਮਹਾਰਾਜ ਹੁਕਮ ਕਰੋ, ਪਹਿਲਾਂ ਲਾਹੌਰ ਤੇ ਕਬਜ਼ਾ ਕਰੀਏ ਜਾਂ ਪਹਿਲਾਂ ਦਿੱਲੀ ਤੇ ਕਬਜ਼ਾ ਕਰੀਏ? ਇਹ ਤਾਕਤ ਹੈ ਸੰਗਤ ਜੀ ਅੰਮ੍ਰਿਤ ਦੀ, ਇਹ ਤਾਕਤ ਹੈ ਬਾਣੀ ਦੀ, ਜਿਹਨੇ ਅੰਦਰੋਂ ਸਾਰੇ ਹੀ ਭੈ ਖਤਮ ਕਰ ਦਿੱਤੇ, ਸਾਰੇ ਡਰ ਖਤਮ ਕਰ ਦਿੱਤੇ। ਜਦੋਂ ਆਪਾਂ ਗੁਰੂ ਦੇ ਸ਼ਬਦ ਨਾਲ ਜੁੜਾਂਗੇ।